ਦੇਖੋ, ਲਗਾਤਾਰ ਆਪਾਂ ਦੇਖ ਰਹੇ ਹਾਂ ਸਰਕਾਰ ਵੱਲੋਂ ਜਿਸ ਤਰ੍ਹਾਂ ਦੀ ਇੱਕ ਰੋਜ਼ਾਨਾ ਕਿਸਾਨਾਂ ਦੇ ਉੱਤੇ ਚੂੜੀ ਕਸੀ ਜਾ ਰਹੀ ਹੈ, ਰੋਜ਼ਾਨਾ ਨਵੀਂ ਚੂੜੀ ਕਸੀ ਜਾ ਰਹੀ ਹੈ। ਇਹੋ ਜਿਹੇ ਹੁਕਮ ਦਾਗੇ ਜਾ ਰਹੇ ਨੇ ਕਿ ਅਫਸਰਾਂ ਦੇ ਖਿਲਾਫ ਕਾਰਵਾਈ ਕਰ ਦਿੱਤੀ ਜਾਏਗੀ ਜਿਹੜੇ ਅਫਸਰ ਜਾ ਕੇ ਉਹਦੇ ਤੇ ਐਕਸ਼ਨ ਨਹੀਂ ਲੈਣਗੇ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ। ਤਾਂ ਅਸੀਂ ਇੱਥੇ ਇਸ ਲਈ ਅੱਜ ਆਏ ਹਾਂ। ਕੁਝ ਸਮਾਂ ਪਹਿਲਾਂ ਮੇਰੀ ਹੁਣੇ ਡੀਸੀ ਫਰੀਦਕੋਟ ਨਾਲ ਮੀਟਿੰਗ ਹੋਈ, ਇਸੇ ਚਰਚਾ, ਇਸੇ ਵਿਸ਼ੇ ਤੇ ਗੱਲਬਾਤ ਹੋਈ ਸਾਡੀ। ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਦੇਖੋ, ਕਿਸਾਨ ਦਾ ਕੋਈ ਚਾਅ ਨਹੀਂ ਹੈ, ਕਿਸਾਨ ਨੂੰ ਕੋਈ ਨਸ਼ਾ ਨਹੀਂ ਹੈ ਪਰਾਲੀ ਨੂੰ ਅੱਗ ਲਾਉਣ ਦਾ। ਇੱਕ ਵਕਤ ਹੁੰਦਾ ਸੀ ਸਾਡੇ ਕੋਲੇ, ਅਸੀਂ ਲਾਈਨਾਂ ਸਾੜਦੇ ਸੀਗੇ ਤੇ ਛੋਟੇ ਟਰੈਕਟਰਾਂ ਨਾਲ ਤਵੀਆਂ ਕਰਕੇ ਆਪਦਾ ਖੇਤ ਮਤਲਬ ਵਾਹ ਕੇ ਤਿਆਰ ਕਰਕੇ ਬੀਜ ਲੈਂਦੇ ਸੀ। ਕੋਈ ਸਾਨੂੰ ਬਹੁਤ ਵੱਡੇ ਸਾਧਨਾਂ ਦੀ ਲੋੜ ਨਹੀਂ ਸੀ ਪੈਂਦੀ। ਔਰ ਅੱਜ ਸਾਨੂੰ ਐਗਰੀਕਲਚਰ ਯੂਨੀਵਰਸਿਟੀ ਨੇ ਜਾਂ ਸਰਕਾਰ ਦੀਆਂ ਪਾਲਿਸੀਆਂ ਨੇ ਮਜਬੂਰ ਕਰਤਾ ਕਿ ਅਸੀਂ ਫੋਰ ਬਾਈ ਫੋਰ ਟਰੈਕਟਰ ਲੈਣੇ ਪੈ ਰਹੇ ਨੇ, ਕਿਉਂਕਿ ਜਿਹੜੇ ਉਹਨਾਂ ਦੇ ਮਗਰ ਖਿੱਚਣ ਵਾਲੇ ਸੁਪਰ ਸੀਡਰ ਵਰਗੇ ਸੰਦ ਨੇ ਨਾ, ਉਹ ਉਹਨਾਂ ਉਹ ਮੰਗ ਕਰਦੇ ਨੇ ਕਿ ਟਰੈਕਟਰ ਪੈਂਹਠ ਹਾਰਸ ਪਾਵਰ ਦਾ ਹੋਵੇ ਤੇ ਤਾਂ ਚੱਲਣਾ ਉਹਨੇ। ਸੋ ਕਿੱਡਾ ਕਸੂਤਾ ਫਸਾਤਾ ਕਿਸਾਨ ਨੂੰ, ਕਰਜ਼ੇ ਦੇ ਜਾਲ 'ਚ ਫਸਿਆ। ਇਹਦਾ ਇੱਕ ਵੱਖਰਾ ਇਸ਼ੂ ਹੈ। ਹੁਣ ਇੱਥੇ ਜਿਹੜਾ ਮੇਰਾ ਆਉਣ ਦਾ ਕਾਰਨ ਇਹ ਹੈ ਕਿ ਆਹ ਜਿਹੜਾ ਖੇਤ ਹੈ, ਪ੍ਰਸ਼ਾਸਨ ਕਹਿੰਦਾ ਜੀ ਅਸੀਂ ਗੱਠਾਂ ਬਣਾਤੀਆਂ, ਤੁਸੀਂ ਗੱਠਾਂ ਬਣਾਓ। ਪਹਿਲੀ ਤਾਂ ਗੱਲ ਆ, ਮੈਂ ਇਹ ਕਹਿਣਾ ਚਾਹੁੰਦਾ ਕਿ ਗੱਠਾਂ ਬਣਾਉਣ ਨਾਲ ਜਿਹੜਾ ਜਿਹੜੀ ਸਰਕਾਰ ਹੁਣ ਤੱਕ ਇਹਨਾਂ ਦੀਆਂ ਯੂਨੀਵਰਸਿਟੀ ਇਹ ਮੱਤਾਂ ਦਿੰਦੀ ਰਹੀ ਹੈ ਕਿ ਇਹਨੂੰ ਖੇਤ ਦੇ ਵਿੱਚੇ ਡਾਈਜੈਸਟ ਕਰੋ ਤਾਂ ਕਿ ਤੁਹਾਡੇ ਖੇਤ ਦੀ ਉਪਜਾਊ ਸ਼ਕਤੀ ਵਧੇ, ਅੱਜ ਉਹ ਉਪਜਾਊ ਸ਼ਕਤੀ ਭੁੱਲ ਗਈ ਸਰਕਾਰ। ਅੱਜ ਇਸ ਗੱਲ ਤੇ ਹੋ ਗਈ ਵੀ ਇਹਨੂੰ ਮਤਲਬ ਚੁਕਾ ਦਿਓ, ਇਹਨੂੰ ਬਾਹਰ ਕਢਾ ਦਿਓ। ਜਿਹੜੇ ਪਰਾਲੀ ਦੇ ਵਿੱਚ ਤੱਤ ਸਾਨੂੰ ਕੈਂਪ ਲਾ ਲਾ ਕੇ ਸਮਝਾਏ ਜਾਂਦੇ ਸੀ ਵੀ ਇਹਦੇ ਚ ਆਹ ਤੱਤ ਆ, ਇਹਦੇ ਚ ਆਹ ਤੱਤ ਆ, ਇਹਦੇ ਚ ਆਹ ਤੱਤ ਹੈ, ਇੰਨੀ ਨਾਈਟ੍ਰੋਜਨ ਆ, ਇੰਨੀ ਫਾਸਫੋਰਸ ਹੈ, ਉਹ ਅੱਜ ਕਿੱਧਰ ਗਈਆਂ ਗੱਲਾਂ? ਇੱਕ ਸਾਨੂੰ ਇਹ ਸਮਝਾਇਆ ਜਾਂਦਾ ਰਿਹਾ ਕਿ ਇਹ ਜਿਹੜੀ ਪਰਾਲੀ ਦੇ ਝੋਨੇ ਦੇ ਮੁੱਢਾਂ ਦੇ ਵਿੱਚ ਫੰਗਸ ਦੀ ਬਿਮਾਰੀ ਪੈਦਾ ਹੁੰਦੀ ਹੈ, ਉਹ ਇਹਨਾਂ ਦੀਆਂ ਕਿਤਾਬਾਂ 'ਚ ਲਿਖਿਆ ਸੀ ਕਿ ਅੱਗ ਲਾਏ ਤੋਂ ਬਿਨਾਂ ਉਹ ਫੰਗਸ ਨਹੀਂ ਖਤਮ ਹੋ ਸਕਦੀ, ਉਹ ਬਿਮਾਰੀਆਂ ਨਹੀਂ ਖਤਮ ਹੋ ਸਕਦੀਆਂ। ਚਲੋ ਖੈਰ, ਕਿਸਾਨ ਦੇ ਉੱਤੇ ਜਦੋਂ ਸੁਪਰੀਮ ਕੋਰਟ ਨੇ ਇੱਕ ਛੋਟੀ ਜਿਹੀ ਟਿੱਪਣੀ ਕਰਤੀ, ਇਹ ਕਹਿਤਾ ਸੁਪਰੀਮ ਕੋਰਟ ਨੇ ਕਿ ਪੰਜ ਸੱਤ ਕਿਸਾਨਾਂ ਨੂੰ ਜੇਲ੍ਹ ਭੇਜੋ ਤੇ ਇੱਕ ਇੱਕ ਐਗਜ਼ਾਮਪਲ ਸੈੱਟ ਹੋ ਜੂਗੀ, ਲੋਕ ਆਪੇ ਡਰਨਗੇ। ਯਾਰ, ਤੁਸੀਂ ਉਸ ਇੱਕ ਟਿੱਪਣੀ ਨੂੰ ਲੈ ਕੇ ਸਾਰੀ ਸਰਕਾਰ, ਸਾਰਾ ਪ੍ਰਸ਼ਾਸਨ, ਸਾਰੇ ਪੱਬਾਂ ਭਾਰ ਹੋ ਗਏ ਹੋ। ਤੇ ਉਹ ਸੁਪਰੀਮ ਕੋਰਟ ਨੇ ਇਹ ਵੀ ਤਾਂ ਕਿਹਾ ਹੈ ਨਾ ਕਿ ਇਹਨਾਂ ਨੂੰ ਸੌ ਰੁਪਇਆ ਪ੍ਰਤੀ ਕੁਇੰਟਲ ਇਨਸੈਂਟਿਵ ਦਿਓ, ਔਰ ਉਹ ਤਿੰਨ ਵਾਰ ਦਾ ਫੈਸਲਾ ਹੈ, ਉਹ ਕਿਸੇ ਨੇ ਨਹੀਂ ਲਾਗੂ ਨਹੀਂ ਕੀਤਾ। ਲੇਕਿਨ ਕਿਸਾਨਾਂ ਦੇ ਖਿਲਾਫ ਜੇ ਮਾੜੀ ਜਿਹੀ ਗੱਲ ਆ ਗਈ ਤੇ ਡਾਂਗ ਠਾਤੀ। ਹੁਣ ਉਹਦੇ ਡਾਂਗ ਤੋਂ ਡਰਦੇ, ਛਿੱਤਰ ਤੋਂ ਡਰਦੇ, ਕੁੱਟ ਤੋਂ ਡਰਦੇ ਲੋਕ ਇਹਨਾਂ ਦੇ ਮਗਰ ਲੱਗ ਲਏ, ਲੈ ਭਾਈ ਜੋ ਸਾਡੇ ਨਾਲ ਹੋਊਗੀ ਵੇਖੀ ਜਾਊ, ਅਸੀਂ ਗੱਠਾਂ ਬਣਾ ਲੈਂਦੇ ਹਾਂ। ਅਸੀਂ ਅੱਜ ਮੇਰਾ ਇੱਥੇ ਆਉਣ ਦਾ ਮੇਨ ਰੀਜ਼ਨ ਇਹ ਹੈ ਕਿ ਮਗਰਲੇ ਪਾਸੇ ਇੱਕ ਕਿਸਾਨ ਖੇਤ ਵਾਹੀ ਜਾਂਦਾ ਹੈ, ਉਸ ਕਿਸਾਨ ਦੀ ਦੀਆਂ ਗੱਠਾਂ ਬੱਝੀਆਂ ਤੇ ਪੰਦਰਾਂ ਦਿਨ ਬਾਅਦ ਉਹਦੇ ਉਹਨੂੰ ਉਹਦੀਆਂ ਗੱਠਾਂ ਨੂੰ ਚੱਕਣ ਨਹੀਂ ਆਇਆ ਕੋਈ, ਔਰ ਉਹ ਵਿਚਾਰਾ ਮਜ਼ਦੂਰ ਹੈ। ਮੈਂ ਮੈਂ ਪੁੱਛਣਾ ਚਾਹੁੰਦਾ ਸਾਡੇ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਤੁਹਾਨੂੰ ਪੁੱਛਣਾ ਚਾਹੁੰਦਾ ਹੈ, ਤੇ ਨਾਲ ਸੁਪਰੀਮ ਕੋਰਟ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਵੀ ਤੁਹਾਡੇ ਹੁਕਮ ਦਾ ਕੀ ਬਣਿਆ? ਤੁਸੀਂ ਕਿਹਾ ਸੀ ਸੌ ਰੁਪਈਆ ਕੁਇੰਟਲ ਇਨਸੈਂਟਿਵ ਦਿਓ ਤਾਂ ਕਿ ਸਾਂਭ ਲੈਣ। ਉਹ ਵਿਚਾਰੇ ਮਜ਼ਦੂਰ ਬੰਦੇ ਨੂੰ, ਉਹ ਮਜ਼ਦੂਰ ਹੈ ਜੀ, ਬੌਰੀਆ ਬਰਾਦਰੀ ਚੋਂ ਹੈ, ਠੇਕੇ ਤੇ ਜ਼ਮੀਨ ਲਈ ਹੈ ਔਰ ਉਹਨੇ ਆਪ ਬੰਦੇ ਲਾ ਕੇ ਬਾਹਰ ਕੱਢੀ ਆ। ਉਹ ਤੁਹਾਡੇ ਕਿੱਧਰ ਗਏ ਤੁਹਾਡੀਆਂ ਗੱਠਾਂ ਬੰਨ ਕੇ ਚੱਕ ਕੇ ਜਾਣ ਵਾਲੇ? ਆ ਜਿਹੜੇ ਖੇਤ ਦੇ ਵਿੱਚ ਆਪਾਂ ਖੜੇ ਆ, ਇਸ ਨੌਜਵਾਨ ਦਾ ਖੇਤ ਹੈ। ਹੁਣ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਸੀਂ ਕੈਮਰੇ ਦੇ ਰਾਹੀਂ ਦਿਖਾਓ, ਸਾਰੀਆਂ ਦੀਆਂ ਸਾਰੀਆਂ ਗੱਠਾਂ ਪਈਆਂ ਨੇ ਔਰ ਇਹਨੂੰ ਬਾਰਾਂ ਦਿਨ ਹੋ ਗਿਆ। ਅੱਜ ਬਾਰਾਂ ਦਿਨ ਤੱਕ ਇਹਦੇ ਖੇਤ ਦੇ ਵਿੱਚੋਂ ਇਹ ਗੱਠਾਂ ਨਹੀਂ ਚੱਕੀਆਂ। ਹਾਂ, ਪ੍ਰਸ਼ਾਸਨ ਇਹ ਕਹਿ ਸਕਦਾ ਅਸੀਂ ਚੁਕਾ ਦਿੰਨੇ ਆ ਜੀ, ਕੱਲ ਨੂੰ ਚੁਕਾ ਦਿੰਨੇ ਆ, ਅਸੀਂ ਅੱਜ ਹੀ ਸ਼ਾਮ ਨੂੰ ਚੁਕਾ ਦਿੰਨੇ ਆ। ਇਹਦੇ ਥੱਲੇ ਸਵਾਰ ਕੇ ਚੈੱਕ ਕਰਿਓ। ਆ ਜਿਹੜੀ ਮੈਂ ਤੁਹਾਡੇ ਧਿਆਨ 'ਚ ਲਿਆਉਣੀ ਚਾਹਣਾ ਗੱਲ, ਆ ਦੇਖਿਓ, ਇਸ ਜ਼ਮੀਨ ਦੇ ਦਾ ਹਾਲਾਤ ਇਹ ਬਣ ਗਿਆ, ਪੱਥਰ ਬਣ ਚੁੱਕੀ ਹੈ ਬਿਲਕੁਲ, ਇਹਦਾ ਮੋਇਸਚਰ ਖਤਮ ਹੋ ਗਿਆ। ਹੁਣ ਇਹਨੂੰ ਦੁਬਾਰਾ ਇਹ ਰੌਣੀ ਕਰਨੀ ਪੈਣੀ ਹੈ ਤੇ ਅੱਜ ਤਰੀਕ ਹੋ ਗਈ ਆ ਅਠਾਈ, ਪੰਦਰਾਂ ਨਵੰਬਰ ਤੱਕ ਕਣਕ ਦੀ ਬਜਾਂਦ ਦਾ ਬਿਹਤਰ ਸਮਾਂ, ਸਹੀ ਸਮਾਂ। ਅੱਜ ਇਹਨੂੰ ਵਾਹੂਗਾ, ਅੱਜ ਹਜੇ ਚੱਕੀ ਪਤਾ ਨਹੀਂ ਕਿੱਦੇ ਜਾਣੀ ਹੈ, ਦੋ ਦਿਨਾਂ ਨੂੰ ਚੱਕੀ ਜਾਣੀ ਕਿ ਚਾਰਾਂ ਦਿਨਾਂ ਨੂੰ ਚੱਕੀ ਜਾਣੀ ਕਿ ਦਸਾਂ ਦਿਨਾਂ ਨੂੰ ਚੱਕੀ ਜਾਣੀ ਹੈ। ਜਿੱਦੇ ਚੱਕੀ ਗਈ ਫੇਰ ਇਹਨੂੰ ਇਹਦੇ ਚੋਂ ਰੌਣੀ ਕਰਨਾ ਹੈ, ਫੇਰ ਇਹਨੂੰ ਇਹਨੇ ਵਾਹੁਣਾ ਹੈ, ਤਾਂ ਫਿਰ ਕਣਕ ਕਿਵੇਂ ਬੀਜੇਗਾ ਇਹਦੇ ਚ? ਆਹ ਮਜਬੂਰੀਆਂ ਨੇ ਕਿਸਾਨ ਦੀਆਂ। ਇਧਰ ਇੱਕ ਕਿਸਾਨ ਮੇਰੇ ਨਾਲ ਖੜਾ ਆ, ਨਿਗਾਹ ਮਾਰਿਓ। ਇਹ ਕਹਿੰਦਾ ਛੇ ਦਿਨ ਹੋ ਗਏ, ਛੇ ਦਿਨ ਹੋ ਗਏ, ਕਹਿੰਦਾ ਕਿ ਮੇਰੇ ਰੈਕ ਮਾਰ ਕੇ ਰੱਖਿਆ ਪਿਆ ਹੈ, ਤੇ ਹੁਣ ਉਹ ਇਹ ਕਹਿਣ ਲੱਗ ਪਏ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤੂੰ ਜੋ ਮਰਜ਼ੀ ਕਰ। ਮੈਂ ਪੁੱਛਣਾ ਚਾਹੁੰਦਾ ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਆ ਹੁਣੇ ਮੇਰਾ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਹੋ ਕੇ ਹਟੀ ਹੈ, ਮੀਟਿੰਗ ਹੋ ਕੇ ਹਟੀ ਹੈ। ਅਸੀਂ ਮੰਨ ਲੈਂਦੇ ਹਾਂ ਤੁਹਾਡੀਆਂ ਗੱਲਾਂ ਸਾਰੀਆਂ, ਅਸੀਂ ਨਹੀਂ ਲਾਉਂਦੇ ਅੱਗ, ਚੱਕੋ ਨਾ ਫਿਰ ਇਹਨੂੰ ਚੁਕਾਓ ਕੋਸਾ ਜਿਹੜੇ ਰੈਕ ਮਾਰ ਕੇ ਛੱਡ ਗਏ ਔਰ ਇਹ ਜਵਾਬ ਦੇ ਗਏ ਨੇ ਕਿ ਅਸੀਂ ਇਹਦੇ ਜ਼ਿੰਮੇਵਾਰ ਨਹੀਂ ਆ। ਤੇ ਜੇ ਭਾਈ ਫਿਰ ਤੂੰ ਉਹ ਵੀ ਜ਼ਿੰਮੇਵਾਰ ਨਹੀਂ, ਆਪਣੇ ਅਧਿਕਾਰੀ ਵੀ ਕੰਨਾਂ ਤੋਂ ਹੱਥ ਧਰ ਕੇ ਬਹਿ ਜਾਣਗੇ, ਫਿਰ ਇਹ ਕੀ ਕਰੇਗਾ? ਇਹ ਦੱਸੋ ਮੈਨੂੰ, ਹੱਲ ਹੈ ਕਿਸੇ ਕੋਲੇ? ਕਿਸੇ ਕੋਲੋਂ ਕੋਈ ਹੱਲ ਨਹੀਂ ਹੋ ਰਿਹਾ। ਤੁਹਾਡੇ ਕੋਲੋਂ ਮਸ਼ੀਨਰੀ ਤੁਹਾਥੋਂ ਨਹੀਂ ਦਿੱਤੀ ਜਾ ਰਹੀ, ਇਹਨਾਂ ਨੂੰ ਕੰਪਨਸੇਟ ਤੁਹਾਡੇ ਕੋਲੋਂ ਨਹੀਂ ਕੀਤਾ ਜਾ ਰਿਹਾ, ਤੇ ਫਿਰ ਕੱਲਾ ਇੱਕੋ ਹੀ ਗੱਲ ਹੈ ਕਿ ਅਸੀਂ ਮੁਕੱਦਮੇ ਦਰਜ ਕਰਾਂਗੇ, ਅਸੀਂ ਕੇਸ ਰਜਿਸਟਰ ਕਰਾਂਗੇ। ਇਹ ਕਿੰਨੀ ਕੁ ਚਿਰ ਚੱਲੇਗਾ ਕੰਮ ਇਹ? ਅਖੀਰ ਮਜਬੂਰੀ ਬਸ ਇਹ ਕਿਸਾਨ ਨੂੰ ਮੈਂ ਦਾਅਵੇ ਨਾਲ ਗੱਲ ਕਰਦਾ, ਇਹਨੂੰ ਇਹ ਸਾਰਨੀ ਪੈਣੀ ਹੈ। ਡੀਸੀ ਸਾਹਿਬ, ਇਹਨੂੰ ਇਹ ਸਾਰਨੀ ਪੈਣੀ ਹੈ। ਕੱਲ ਤੱਕ ਚੁਕਾਓ ਉਹਨੂੰ, ਕਿਵੇਂ ਚੱਕੀਦੀ ਹੈ, ਨਹੀਂ ਤਾਂ ਆਹ ਕਿਸਾਨ ਦਾ ਆਪਾਂ ਕੰਪਨਸੇਟ ਕਰਨ ਦਾ ਪ੍ਰਬੰਧ ਕਰੇ ਸਰਕਾਰ ਕਿ ਭਾਈ ਤੇਰਾ ਕਣਕ ਦਾ ਜਿੰਨਾ ਝਾੜ ਘਟੂਗਾ ਲੇਟ ਹੋਣ ਨਾਲ ਉਹ ਅਸੀਂ ਦੇਵਾਂਗੇ। ਮਾਰਨ ਥਾਪੀ ਕਿਹੜਾ ਅਫਸਰ ਮਾਰਦਾ ਹੈ? ਭਗਵੰਤ ਮਾਨ ਆਵੇ ਮੈਦਾਨ ਦੇ ਵਿੱਚ, ਦੇਵੇ ਥਾਪੀ ਇਹਨਾਂ ਲੋਕਾਂ ਨੂੰ ਕਿ ਜਿਹੜਾ ਜਿਹੜਾ ਨੁਕਸਾਨ ਹੋਊਗਾ ਅਸੀਂ ਪੂਰਤੀ ਕਰਾਂਗੇ। ਉਹ ਯਾਰ ਪੂਰਤੀ ਤਾਂ ਤੁਹਾਥੋਂ ਉਹਨਾਂ ਲੋਕਾਂ ਦੀ ਨਹੀਂ ਹੋਈ ਜਿਨ੍ਹਾਂ ਲੋਕਾਂ ਨੂੰ ਹੜ੍ਹਾਂ ਨਾਲ ਡੋਬ ਕੇ ਮਾਰਤਾ।
ਉਹਨਾਂ ਨੂੰ ਤਾਂ ਤੁਸੀਂ ਕੋਈ ਦੇ ਨਹੀਂ ਸਕੇ। ਜਿਨ੍ਹਾਂ ਦੇ ਜਵਾਕ ਮਰ ਗਏ, ਬੰਦੇ ਮਰ ਗਏ, ਉਹਨਾਂ ਨੂੰ ਤੁਸੀਂ ਚਾਰ ਚਾਰ ਲੱਖ ਦਿੱਤਾ ਤੇ ਜਿਹੜੇ ਸ਼ਰਾਬ ਪੀ ਕੇ ਮਰ ਗਏ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦਿੱਤਾ। ਇਹ ਤੁਹਾਡੀਆਂ ਪਾਲਿਸੀਆਂ ਨੇ, ਇਹ ਤੁਹਾਡੀਆਂ ਨੀਤੀਆਂ ਨੇ ਲੋਕਾਂ ਪ੍ਰਤੀ। ਲੋਕਾਂ ਦੇ ਘਰ ਢਹਿ ਕੇ ਬਾਤ ਨਹੀਂ ਪੁੱਛੀ, ਔਰ ਇਹਨਾਂ ਲੋਕਾਂ ਦੀ ਕੌਣ ਬਾਤ ਪੁੱਛੂਗਾ? ਸੋ ਸਾਡੀ ਬੇਨਤੀ ਆ, ਲੋਕਾਂ ਨੂੰ ਪਰੇਸ਼ਾਨ ਨਾ ਕਰਨ। ਪਹਿਲੀ ਤਾਂ ਗੱਲ ਆ, ਗੱਠਾਂ ਚੁਕਾਉਣ ਤੁਰੰਤ, ਨਹੀਂ ਤਾਂ ਸਾਡੀ ਮਜਬੂਰੀ ਬਣੇਗੀ ਕਿ ਇਹਨਾਂ ਗੱਠਾਂ ਨੂੰ ਫਿਰ ਕੱਲ ਨੂੰ ਇਹ ਕੋਈ ਨਾ ਅਧਿਕਾਰੀ ਕਵੇ ਵੀ ਤੁਸੀਂ ਅੱਗ ਲਾ ਦਿੱਤੀ। ਇਹ ਮੈਨੂੰ ਪਤਾ ਗੱਠਾਂ ਨੂੰ ਅੱਗ ਹੀ ਲੱਗਣੀ ਆ, ਜਾਂ ਤਾਂ ਫੈਕਟਰੀ 'ਚ ਜਾ ਕੇ ਚੱਲ ਕੇ ਹੁਣੇ ਲੱਗ ਜੂਗੀ, ਨਹੀਂ ਤਾਂ ਅਗਰ ਇਹ ਐਡਵਾਂਸ ਇਹ ਕੁਝ ਸਮਾਂ ਪਈਆਂ ਰਹੀਆਂ ਤੇ ਅਗਲੇ ਸਾਲ ਵੈਸੇ ਹੀ ਇਹਨਾਂ ਗੱਠਾਂ ਦੇ ਹੀ ਜਿਹੜੇ ਵੱਡੇ ਵੱਡੇ ਢੇਰ ਲਾ ਕੇ ਰੱਖਣਗੇ, ਇਹਨਾਂ ਦੇ ਸਟੋਰੇਜ ਹੋਣਗੇ ਕਿਤੇ ਜਿੱਥੇ, ਉਹਨਾਂ ਨੂੰ ਖੁਦ ਉਹਨਾਂ ਨੇ ਕੰਪਨੀਆਂ ਨੇ ਅੱਗ ਲਾ ਕੇ ਇਹਦੀ ਇਹਦਾ ਇਹਦਾ ਪੈਸਾ ਵਸੂਲਣਾ ਸਰਕਾਰ ਤੋਂ।
ਪ੍ਰਧਾਨ ਜੀ, ਦੇਰੀ ਦਾ ਕਾਰਨ ਕੀ ਹੈ ਵੀ ਚੱਕਦੇ ਨਹੀਂ ਪਏ?
ਹਾਂ, ਇਹਦਾ ਇੱਕ ਵੱਡਾ ਕਾਰਨ ਮੈਂ ਦੱਸਦਾ ਹਾਂ। ਸਭ ਤੋਂ ਵੱਡੀ ਤਾਂ ਗੱਲ ਹੈ ਕਿ ਇਹਨਾਂ ਦਾ ਸਰਕਾਰ ਦੇ ਕੋਲੋਂ ਪੂਰਾ ਪ੍ਰਬੰਧ ਹੀ ਨਹੀਂ। ਜਿੰਨੀਆਂ ਫੈਕਟਰੀਆਂ ਨੇ ਅੱਗੇ, ਜਿੰਨੀਆਂ ਨੇ ਚੱਕਣਾ ਹੈ, ਉਹਨਾਂ ਫੈਕਟਰੀਆਂ ਦੇ ਕੋਲੇ ਮਾਲ ਪੂਰਾ ਹੋ ਗਿਆ ਹੋ ਜਾਂਦਾ ਹੈ। ਜਦੋਂ ਉਹਨਾਂ ਕੋਲੇ ਮਾਲ ਪੂਰਾ ਹੋ ਜਾਂਦਾ, ਫਿਰ ਉਹ ਨੱਕ ਮਾਰਦੇ ਆ। ਮੈਂ ਅਗਲੀ ਗੱਲ ਜਿਹੜੀ ਕਹਿਣੀ ਚਾਹੁੰਦਾ, ਬੜੀ ਇੰਪੋਰਟੈਂਟ ਗੱਲ ਹੈ। ਸਾਨੂੰ ਕੰਪਨਸੇਟ ਨਹੀਂ ਕੀਤਾ ਸੁਪਰੀਮ ਕੋਰਟ ਦੇ ਮੁਤਾਬਕ। ਅੱਜ ਕੋਈ ਵੀ ਬੇਲਰ ਵਾਲਾ ਕਿਸਾਨਾਂ ਨੂੰ ਇਹ ਕਹਿ ਰਿਹਾ ਹੈ ਕਿ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੱਕ, ਪੱਚੀ ਸੌ ਤੱਕ ਤੁਹਾਨੂੰ ਸਾਨੂੰ ਰੁਪਈਏ ਦੇਣੇ ਪੈਣਗੇ। ਅਗਰ ਕਿਸਾਨ ਅੱਜ ਪੱਚੀ ਸੌ ਰੁਪਈਆ ਕਿੱਲੇ ਦਾ ਦੇਗਾ, ਆ ਤੁਹਾਨੂੰ ਨਿਰੇ ਕਿਸਾਨ ਇਹਨਾਂ ਦੇ ਬੋਲ ਦੇਣਗੇ ਜਿਹੜੇ ਕਹਿਣਗੇ ਵੀ ਸਾਤੋਂ ਪੈਸੇ ਮੰਗਦੇ ਆ। ਯਾਰ, ਇੱਕ ਨਿੱਕੀ ਜਿਹੀ ਟਿੱਪਣੀ ਕਰਕੇ ਸਾਡੇ ਤੇ ਡਾਂਗ ਚੜਾਤੀ ਕਿ ਲਓ ਜੀ, ਹੁਣ ਤੁਹਾਨੂੰ ਸਾਨੂੰ ਸਾਨੂੰ ਸਾਡੀ ਲੁੱਟ ਸ਼ੁਰੂ ਹੋ ਗਈ ਇੱਥੇ ਆ ਕੇ, ਕਿ ਜਿਹੜੇ ਬੇਲਰਾਂ ਵਾਲੇ ਪਿਛਲੇ ਸਮੇਂ ਦੇ ਵਿੱਚ ਆਪ ਰੀਪਰ ਮਾਰ ਕੇ, ਆਪ ਰੈਕ ਮਾਰ ਕੇ, ਆਪ ਗੱਠਾਂ ਬੰਨ੍ਹ ਕੇ ਚੱਕ ਜਾਂਦੇ ਸੀ, ਇਸ ਵੇਲੇ ਲੋਕਾਂ ਤੋਂ ਬਾਰਾਂ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਪੱਚੀ ਸੌ ਤੱਕ ਵੀ ਮੰਗਿਆ ਜਾ ਰਿਹਾ ਹੈ। ਇਹ ਲੁੱਟ ਹੋ ਰਹੀ ਹੈ ਜੀ, ਇਹ ਲੁੱਟ ਨੂੰ ਰੋਕੋ, ਅਗਰ ਨਹੀਂ ਤਾਂ ਮਜਬੂਰੀ ਬਣੇਗੀ ਫਿਰ ਕਿਸਾਨ ਵਿਚਾਰੇ। ਤੁਸੀਂ ਕਹਿਤਾ ਵੀ ਕਿਸਾਨਾਂ ਨੂੰ ਸਮਝਾਓ, ਮੈਂ ਕਹਿੰਦਾ ਖੜਿਆ ਮੈਂ ਸਮਝਾ ਲੈਣਾ ਵੀ ਨਾ ਲਾਓ, ਕਹਿ ਦਿੰਨਾ, ਪਰ ਕਰਨ ਕੀ ਉਹ ਤਾਂ ਦੱਸੋ ਫਿਰ ਇਹਦਾ ਹੱਲ ਕੀ ਆ? ਕੱਲਾ ਇਹ ਕਹਿਣ ਨਾਲ ਤਾਂ ਨਹੀਂ ਗੱਲ ਬਣਨੀ ਕਿ ਪ੍ਰਧਾਨ ਜੀ ਤੁਸੀਂ ਰੋਕੋ ਆਪਦੇ ਕਿਸਾਨਾਂ ਨੂੰ। ਫਿਰ ਅਸੀਂ ਇਹਨਾਂ ਦੇ ਪ੍ਰਧਾਨ ਹੈ, ਸਾਡੀ ਜ਼ਿੰਮੇਵਾਰੀ ਬਣਦੀ ਇਹਨਾਂ ਦੇ ਨਾਲ ਖੜਨਾ, ਇਹਨਾਂ ਦੀ ਬਾਂਹ ਫੜਨੀ। ਇਹਨਾਂ ਦੀਆਂ ਮਜਬੂਰੀ ਆ, ਇਸ ਕਿਸਾਨ ਦੀ ਬਾਂਹ ਫੜੇ ਪ੍ਰਸ਼ਾਸਨ। ਇਹ ਕਿੰਨੀ ਕੁ ਹੈ ਵੇਖਾਂਗੇ ਭਲਾ। ਇੱਥੋਂ ਦੇ ਇਸ ਕਿਸਾਨ ਦੇ ਹੋਣ ਵਾਲੇ ਨੁਕਸਾਨ ਦੀ ਪੂਰਤੀ ਜੇਕਰ ਜ਼ਿਲ੍ਹਾ ਪ੍ਰਸ਼ਾਸਨ ਕਰ ਜੇ ਤਾਂ ਅਸੀਂ ਮੰਨ ਲਾਂਗੇ ਵੀ ਸਾਡੇ ਕਿਸਾਨ ਦੀ ਪੂਰਤੀ ਕੀਤੀ ਆ। ਉਸ ਕਿਸਾਨ ਨੇ ਜਿਹੜੇ ਨੇ ਵਿਚਾਰੇ ਮਜ਼ਦੂਰ ਨੇ ਆਪਦੇ ਖੇਤ ਦੇ ਵਿੱਚੋਂ ਆਪ ਖਰਚੇ ਤੇ ਚੱਕੀਆਂ, ਦੇਣ ਉਹਨੂੰ ਉਹਦਾ ਖਰਚਾ, ਫਿਰ ਤਾਂ ਅਸੀਂ ਮੰਨ ਲਾਂਗੇ ਨਾ ਕਿ ਪ੍ਰਸ਼ਾਸਨ ਸਾਡੇ ਨਾਲ ਖੜਾ ਹੈ। ਤੇ ਜੇ ਪ੍ਰਸ਼ਾਸਨ ਨੇ ਕਰਨਾ ਹੀ ਨਹੀਂ ਤਾਂ ਫਿਰ ਸਾਡੇ ਤੇ ਕੱਲੀਆਂ ਡਾਂਗ ਨਾ ਠਾਓ। ਕਿਸਾਨ ਪਹਿਲੇ ਮਰਿਆ ਹੋਇਆ, ਝਾੜ ਵੀ ਘਟ ਗਿਆ, ਅੱਧਾ ਪੰਜਾਬ ਤਾਂ ਡੁੱਬ ਕੇ ਮਰ ਗਿਆ, ਅੱਧੇ ਦਾ ਝਾੜ ਘਟ ਗਿਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਦੀ ਮਜਬੂਰੀ ਬਣਦੀ ਹੈ।
ਪ੍ਰਧਾਨ ਜੀ, ਐਮਐਲਏ ਸਾਹਿਬ ਦਾ ਵੀ ਏਰੀਆ ਹੈ, ਵਿਧਾਨ ਸਭਾ ਸਪੀਕਰ ਦਾ ਵੀ ਏਰੀਆ, ਕੀ ਕੋਈ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਦੇਖੋ, ਐਮਐਲਏ ਸਾਹਿਬ ਦਾ ਹੋਵੇ ਜਾਂ ਮਤਲਬ ਸਪੀਕਰ ਸਾਹਿਬ ਦਾ ਹੋਵੇ, ਅਗਰ ਸਪੀਕਰ ਸਾਹਿਬ ਵਾਲੀ ਗੱਲ ਕਰੀਏ ਤੇ ਇਹ ਤਾਂ ਚੱਕਿਆ ਜਾਣਾ ਚਾਹੀਦਾ ਸੀ। ਫਿਰ ਤਾਂ ਫਿਰ ਤਾਂ ਇਹਨਾਂ ਸਪੀਕਰ ਸਾਹਿਬ ਦੇ ਇਲਾਕੇ ਦੇ ਵਿੱਚ, ਉਹਦੇ ਆਪਦੇ ਘਰੇ, ਉਹਦੇ ਨੱਕ ਦੇ ਥੱਲੇ ਲੋਕਾਂ ਨੂੰ ਆਹ ਕੁਛ ਹੋ ਜੇ ਤਾਂ ਫਿਰ ਕਾਹਦਾ ਸਪੀਕਰ ਆ ਜੀ ਸਾਡਾ? ਇਹ ਕੋਈ ਸਪੀਕਰ ਵਾਲੀ ਗੱਲ ਹੈ? ਉਹਦੀ ਤਾਂ ਇਹ ਜ਼ਿੰਮੇਵਾਰੀ ਬਣਦੀ ਕਿ ਪੂਰੇ ਪੰਜਾਬ ਦੇ ਵਿੱਚ ਮੈਂ ਕਿਤੇ ਨਹੀਂ ਹੋਣ ਦੇਣਾ। ਉਹ ਤਾਂ ਪੰਜਾਬ ਦਾ ਸਪੀਕਰ ਹੈ, ਉਹ ਇਕੱਲੇ ਸੰਧਵਾਂ ਦਾ ਸਪੀਕਰ ਥੋੜੀ ਹੈ। ਜੇ ਜੰਮ ਪਿਆ ਸੰਧਵੀਂ ਤੇ ਇਹਦਾ ਮਤਲਬ ਸੰਧਵਾਂ ਦਾ ਸਪੀਕਰ ਆ ਉਹ। ਅਗਰ ਉਹ ਸਪੀਕਰ ਆ ਸਾਡੀ ਲੋਕ ਵਿਧਾਨ ਸਭਾ ਦਾ ਤਾਂ ਉਹ ਸਾਰੇ ਪੰਜਾਬ ਦਾ ਹੈ। ਉਹਨੂੰ ਵੀ ਛੱਡੋ, ਮੈਂ ਕਹਿੰਦਾ ਆਪਦੇ ਨੱਕ ਦੇ ਥੱਲੇ ਤਾਂ ਆਹ ਕਾ ਕੁਝ ਹੋਇਆ ਪਿਆ। ਕਿਸਾਨਾਂ ਨੇ ਮੰਨ ਲਈ ਵੀ ਸਾਡਾ ਸਪੀਕਰ, ਅਸੀਂ ਅੱਗ ਨਹੀਂ ਲਾਉਂਦੇ, ਸਾਡਾ ਸਪੀਕਰ ਹੈ, ਇਹਦੀ ਇੱਜ਼ਤ ਹੈ, ਲੇਕਿਨ ਇਹਨੇ ਇਹਨਾਂ ਦੀ ਕੀ ਮਦਦ ਕੀਤੀ ਇੱਥੇ ਆ ਕੇ? ਫੜੇ ਨਾ ਬਾਂਹ ਇਹਨਾਂ ਲੋਕਾਂ ਦੀ ਆ ਕੇ। ਸੋ ਇਹ ਇਹ ਸਿਰਫ ਮਤਲਬ ਕਿ ਨਾਂ ਦੀਆਂ ਗੱਲਾਂ ਨੇ, ਇਹ ਰੁਤਬੇ ਨੇ ਜਿਹੜੇ, ਇਹ ਰੁਤਬੇ ਲੈ ਕੇ ਇਹਨਾਂ ਦੀ ਮਦਦ ਕਰਨੀ, ਅਸਲ ਗਰਾਊਂਡ ਲੈਵਲ ਦੇ ਉੱਤੇ ਮਦਦ ਕਰਨੀ ਬੜੀ ਔਖੀ ਹੈ, ਉਹ ਨਹੀਂ ਕੋਈ ਕਰ ਰਿਹਾ। ਸੋ ਇਹ ਕਿਸਾਨਾਂ ਦੀਆਂ ਮਜਬੂਰੀਆਂ ਬਣੀਆਂ ਹੋਈਆਂ ਨੇ।
ਕੀ ਨਾਂ ਤੁਹਾਡਾ ਜੀ?
ਨਗਿੰਦਰ ਸਿੰਘ ਹੈ ਜੀ।
ਨਗਿੰਦਰ ਸਿੰਘ ਜੀ, ਕਿਹੜਾ ਖੇਤ ਹੈ ਔਰ ਕਿੱਥੇ ਕੀ ਪ੍ਰੋਬਲਮ ਆ ਰਹੀ ਹੈ?
ਮੇਰਾ ਸੰਧਵਾਂ ਪਿੰਡ ਹੈ ਜੀ, ਇੱਥੇ ਖੇਤ ਹੈ। ਇਹਨਾਂ ਨੇ ਪੰਦਰਾਂ ਦਿਨ ਹੋ ਗਏ ਗੱਠਾਂ ਬਣੀਆਂ ਨੂੰ, ਚੱਕਣ ਨਹੀਂ ਆਏ ਜੀ। ਅਗੇਤੀ ਮੈਂ ਕਣਕ ਬੀਜਣੀ ਸੀਗੀ, ਮੇਰਾ ਬੀਜ ਅਗੇਤਾ ਲਿਆਂਦਾ ਪਿਆ, ਉਹ ਹੁਣ ਪਛੇਤਾ ਹੁੰਦਾ ਪਿਆ। ਦੱਸੋ ਕੀ ਕਰੀਏ ਜੀ?
ਤੇ ਕੀ ਕਾਰਨ ਕੀ ਹੈ ਨਹੀਂ ਚੱਕਿਆ ਜਾ ਰਿਹਾ?
ਇਹ ਚੱਕਣ ਹੀ ਨਹੀਂ ਆਏ, ਪ੍ਰਸ਼ਾਸਨ ਦੀ ਗਲਤੀ ਹੈ ਜੀ। ਅਸੀਂ ਤਾਂ ਫੋਨ ਲਾਉਣੇ, ਫੋਨ ਚੱਕਦੇ ਨਹੀਂ ਸਾਡਾ ਕੋਈ।
ਇਹ ਪਹਿਲੀ ਵਾਰ ਪ੍ਰੋਬਲਮ ਆਈ ਕਿ ਹਰ ਵਾਰੀ ਇਸ ਤਰ੍ਹਾਂ?
ਪਿਛਲੇ ਵਾਰ ਵੀ ਆਈ ਸੀਗੀ ਜੀ ਸਾਨੂੰ, ਹਰ ਵਾਰੀ ਹੁੰਦੀ ਹੈ, ਕੀ ਕਰੀਏ, ਦੋ ਸਾਲ ਹੋ ਗਏ ਲਗਾਤਾਰ।
ਕੀ ਜਵਾਬ ਕੀ ਮਿਲਦਾ ਉਧਰੋਂ?
ਕੁਛ ਨਹੀਂ ਮਿਲਦਾ ਜੀ ਜਵਾਬ, ਬਸ ਲਾਰੇ ਲਾਈ ਜਾਂਦੇ ਜੀ।
ਕਿੰਨਾ ਤੁਹਾਡਾ ਨੁਕਸਾਨ ਹੋ ਜਾਏਗਾ ਲਗਭਗ ਅਗਰ?
ਲਗਭਗ ਇਹ ਤਾਂ ਪੰਦਰਾਂ ਕੁ ਮਣ ਦਾ ਤਾਂ ਅਸਰ ਪਊਗਾ ਜੀ ਘੱਟੋ ਘੱਟ ਛੇਤੀ ਦਾ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਜੀ, ਸਾਨੂੰ ਬਾਅਦ ਚ ਕਿਤੇ ਇਹਦਾ ਹੱਲ ਕੀਤਾ ਜਾਵੇ, ਪੱਕੇ ਤੌਰ ਤੇ ਹੱਲ ਕਰਨਾ ਚਾਹੀਦਾ ਜੀ ਗਵਰਨਮੈਂਟ ਨੂੰ। ਕੋਈ ਐਂ ਤਾਂ ਹੈ ਨਹੀਂ ਵੀ ਇਕੱਲਾ ਮੈਂ ਬੈਠਾ ਇੱਥੇ, ਸਾਰੇ ਹੀ ਆ ਸਾਡੇ ਇੱਧਰ, ਸਾਰੇ ਵੇਖ ਲਓ, ਸਾਰੇ ਦੇ ਪਈ ਆ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਕੀ ਦਿੱਕਤ ਆ ਰਹੀ ਹੈ ਤੁਹਾਡੇ ਖੇਤ 'ਚ?
ਦਿੱਕਤ ਆ ਰਹੀ ਵੀ ਰੈਕ ਮਾਰ ਗਏ ਆ, ਰੈਕ ਮਾਰ ਕੇ ਤੇ ਉਹ ਆਏ ਨਹੀਂ ਗੱਠਾਂ ਬੰਨ੍ਹਣ।
ਕਿੰਨਾ ਚਿਰ?
ਉਹ ਅਹ, ਛੇ ਦਿਨ ਹੋ ਗਏ ਰੈਕ ਮਾਰੇ ਵੱਜੇ ਨੇ।
ਕੀ ਕੋਈ ਪੈਸੇ ਪੂਸਾ ਲਿਆ ਸੀ ਜਾਂ ਕਿ-
ਹਾਂ, ਪੈਸੇ ਅੱਠ ਸੌ ਰੁਪਏ ਮੁਕਾਏ ਉਹਨਾਂ ਨੇ ਵੀ ਅਸੀਂ ਚੱਕ ਜਾਗੇ ਵੀ ਤੂੰ ਅੱਠ ਸੌ ਰੁਪਏ ਦੇ ਸਾਨੂੰ ਖਰਚਾ।
ਪੈਸੇ ਦੇਣ ਦੇ ਬਾਵਜੂਦ ਵੀ?
ਨਹੀਂ ਨਹੀਂ ਆਏ ਜੀ। ਉਹ ਕਹਿੰਦੇ ਜਿਵੇਂ ਮਰਜ਼ੀ ਕਰ, ਸਾਥੋਂ ਨਹੀਂ ਆ ਜਾਂਦਾ, ਗੱਠਾਂ ਕਿਸੇ ਮਰਜ਼ੀ ਕੋਈ ਬਣਾ ਲੈ, ਬਣਾ ਅੱਗ ਲਾ ਦੇ ਬਣਾ, ਐ ਬੋਲਦੇ ਕੋਈ। ਹਾਲੇ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਸੁੱਕਿਆ ਹੋਇਆ ਵਾਹਣ ਵੀ ਰੋਣੀ ਕਰਨੀ ਹਾਲੇ ਮੈਂ ਗੱਠਾਂ ਜਗਾ ਕੇ।
ਅਗਲੀ ਫਸਲ ਵੀ ਬੀਜਣੀ ਹੈ?
ਹਾਂਜੀ, ਅਗਲੀ ਫਸਲ ਕਣਕ ਦੀ ਫਸਲ ਵੀ ਬੀਜਣੀ ਮੈਂ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਕਰਦੇ ਵੀ ਸਾਡੇ ਅ, ਗੱਠਾਂ ਬੰਨ੍ਹ ਕੇ ਚੱਕੀਆਂ ਜਾਣ ਗੱਠਾਂ ਜੀ। ਹਾਂਜੀ।